ਉਹ ਕਹਿੰਦੇ ਹੁੰਦੇ ਨੇ ਕਿ ਦੁੱਕੀ ਤਿੱਕੀ ਕੀ ਕਰਨੀ, ਇੱਕ ਯੱਕਾ ਹੋਣਾ ਚਾਹੀਦਾ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਭ ਠੀਕ ਠਾਕ ਹੋਣਗੇ। ਕਰਦੇ ਹਾਂ ਇੰਜੋਏ ਵੀਡੀਓ। ਦੇਖ ਸਾਲੇ ਕਿੱਦਾਂ ਬੀਨ ਤੇ ਮੇਲਿਆ ਕਰਦੇ, ਇੰਨਾ ਤਾਂ ਸਾਲਿਓ ਫਿਲਮਾਂ 'ਚ ਨਾਗਣ ਨਹੀਂ ਮਿਲਦੀ ਅਸਲੀ ਦੀ।
कौन है ये लोग?
ਕਮੈਂਟ ਦੱਸ ਦੇ ਇਹਨਾਂ ਦੇ ਕੌਣ ਹੈ ਇਹ। ਚਲੋ ਪੜ੍ਹਦੇ ਹਾਂ ਫਿਰ ਕਮੈਂਟ। ਅੱਜ ਕੱਲ੍ਹ ਟੈਂਪੂਆਂ ਦੀਆਂ ਏਜੰਸੀਆਂ ਬਹੁਤ ਹੋ ਗਈਆਂ, ਥਾਂ ਥਾਂ 'ਤੇ ਮਿਲਣ ਲੱਗ ਪਏ। ਬਾਈ ਜੀ ਕਹਿੰਦਾ ਸੰਪਰਕ ਨੰਬਰ ਦੱਸੋ ਇਹਨਾਂ ਦਾ। ਬਾਈ ਕਿਹੜੇ ਕੰਮ ਵਾਸਤੇ ਸੰਪਰਕ ਕਰਨਾ ਤੈਂ?
ਨਾਈਸ।
ਬਾਈ ਤਕਦੀਰ ਦਾ ਤਾਂ ਪਤਾ ਨਹੀਂ, ਲੇਕਿਨ ਕਸਰ ਤੈਂ ਵੀ ਕੋਈ ਨਹੀਂ ਛੱਡੀ। ਜਦ ਤੂੰ ਜੰਮਿਆ ਹੋਣਾ ਨਾ, ਘਰਦਿਆਂ ਨੇ ਲੱਡੂ ਵੰਡੇ ਹੋਣੇ ਰਿਸ਼ਤੇਦਾਰੀ 'ਚ, ਉਹਨਾਂ ਨੂੰ ਤਾਂ ਬਾਅਦ 'ਚ ਪਤਾ ਲੱਗਿਆ ਹੋਣਾ ਮੁੰਡਾ ਨਹੀਂ ਇਹੀ ਤਾਂ ਜਨਾਨਾ ਜੰਮ ਬੈਠੇ।
अरे कहना क्या चाहते हो?
ਮੈਂ ਕੁਝ ਨਹੀਂ ਕਹਿਣਾ, ਮੇਰੇ ਘਰਦਿਆਂ ਨੇ ਮੇਰੀ ਜ਼ਮਾਨਤ ਨਹੀਂ ਕਰਾਉਣੀ ਜੇ ਮੈਂ ਕੁਛ ਕਹਿ ਦਿੱਤਾ। ਮੈਂ ਕਮੈਂਟ 'ਤੇ ਦੱਸਦਾ ਤੁਹਾਨੂੰ ਕਮੈਂਟ ਕੀ ਕਹਿੰਦੇ ਆ। ਆਂਟੀ ਕੀ ਸਾਰੀ ਲਿਪਸਟਿਕ ਲਾ ਗਏ ਅੰਕਲ ਤੋਂ। ਇਹ ਅੰਕਲ ਨਹੀਂ ਹੈ ਅੰਕਲ, ਇਹ ਟੈਂਪੂ ਮਹਿਕਮਾ ਹੈ, ਟੈਂਪੂ ਮਹਿਕਮਾ।
ये सब क्या देखना पड़ रहा है? अच्छा है मैं अंधा हूँ।
ਹਾਂ ਬਾਈ, ਤੇਰੇ ਬਾਰੇ ਸੁਣਿਆ ਹੈ, ਤੂੰ ਬਹੁਤ ਬੜਾ ਟੈਂਪੂ ਹੈ।
तू समझा? हाँ। नहीं, तू समझा नहीं।
ਕੋਈ ਨਹੀਂ, ਅਸੀਂ ਕਮੈਂਟਾਂ ਰਾਹੀਂ ਸਮਝਾ ਦਿੰਦੇ ਹਾਂ। ਦੁਨੀਆ ਦਾ ਅੰਤ ਆ ਗਿਆ ਬਸ। ਕੁੜੀਆਂ ਦਾ ਤਾਂ ਬੁਆਏਫਰੈਂਡ ਸੁਣਿਆ ਹੁੰਦਾ, ਲੇਕਿਨ ਅੱਜ ਕੱਲ੍ਹ ਸਾਲੇ ਮੁੰਡੇ ਵੀ ਬੁਆਏਫਰੈਂਡ ਰੱਖਣ ਲੱਗ ਪਏ।
ਉਹ ਕਹਿੰਦੇ ਹੁੰਦੇ ਨੇ ਕਿ ਦੁੱਕੀ ਤਿੱਕੀ ਕੀ ਕਰਨੀ, ਇੱਕ ਯੱਕਾ ਹੋਣਾ ਚਾਹੀਦਾ। ਯਾਰ ਹੋਵੇ ਇੱਕ ਹੀ, ਬਸ ਪੱਕਾ ਹੋਣਾ ਚਾਹੀਦਾ।
ਅਸੀਂ ਤਾਂ ਐਵੇਂ ਸਾਲਾ ਦੁਨੀਆ 'ਤੇ ਭਾਰ ਪਾਇਆ ਵਾ ਯਾਰ, ਤੇਰੇ ਨਾਲ ਇੰਨੀ ਸੋਹਣੀ ਗਰਲਫਰੈਂਡ, ਗਰਲਫਰੈਂਡ ਨਹੀਂ ਯਾਰ, ਤੈਨੂੰ ਤਾਂ ਬੁਆਏਫਰੈਂਡ ਚਾਹੀਦਾ ਸੀ।
मार साले का खोपड़ी तोड़, खोपड़ी तोड़ साले।
ਯਾਰ ਇਹਨੂੰ ਕਿਆ ਦੇਖ ਕੇ ਇਹਦੇ ਨਾਲ ਭੈਣ ਚੋਦ ਫਰੈਂਡਸ਼ਿਪ ਕੀਤੀ ਹੋਊਗੀ ਕੁੜੀ ਨੇ।
वाह क्या सीन है।
ਬੇਬੇ ਮੈਨੂੰ ਕਹਿੰਦੀ, ਕੀ ਗੱਲ ਪੁੱਤ, ਤੂੰ ਅੱਜ ਕੱਲ੍ਹ ਟੌਰ ਜਿਹੀ ਨਹੀਂ ਕੱਢ ਕੇ ਰੱਖਦਾ? ਤਾਂ ਮੈਂ ਵੀ ਮਨ 'ਚ ਸੋਚਿਆ ਕਿ ਜਿਹਨੇ ਪਸੰਦ ਕਰਨਾ ਸੀ ਉਹਨੇ ਤਾਂ ਕਰ ਹੀ ਲਿਆ।
ਆਂਟੀ ਜੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਤੁਹਾਡਾ ਮੁੰਡਾ ਲੌਂਡਾ ਵਿਆਹ ਲਿਆਇਆ। ਸਾਲਿਆ ਕਿਤੇ ਰਾਤ ਨੂੰ ਭਾਬੀ ਇਹ ਨਾ ਕਹੇ 12 ਕੁ ਵਜੇ, ਚੱਲ ਹੁਣ ਤੂੰ ਮੂਹਰੇ ਲੱਗ, ਹੁਣ ਮੇਰੀ ਵਾਰੀ।
समझ रहे हो?
ਮੁਬਾਰਕਾਂ ਆਂਟੀ ਜੀ, ਤੁਹਾਡਾ ਮੁੰਡਾ ਜਵਾਨ ਹੋ ਗਿਆ। ਸੋਰੀ ਸੋਰੀ, ਮੁੰਡਾ ਨਹੀਂ ਕੁੜੀ। ਕੁੜੀ ਕਿ ਮੁੰਡਾ, ਹੁਣ ਕਿਆ ਕਹਾਂ ਯਾਰ ਇਹਨੂੰ ਹੁਣ। ਦੱਸ ਯਾਰ, ਪੰਜਾਬ ਦੀ ਜਵਾਨੀ ਕਿੱਧਰ ਨੂੰ ਤੁਰ ਪਈ ਆ। ਇਸੇ ਕਰਕੇ ਜਨਾਨੀਆਂ ਜਵਾਕ ਹੋਣ ਤੋਂ ਪਹਿਲਾਂ ਚਟਪਟਾ ਖਾਂਦੀਆਂ, ਤਾਂ ਕਿ ਮਿੱਠਾ ਨਾ ਜੰਮਿਆ ਜਾਵੇ ਤੇਰੇ ਵਰਗਾ।
क्या बात है सर, क्या बात है सर।
ਜਦੋਂ ਜੰਮਿਆ ਹੋਣਾ ਆਂਟੀ ਸੋਚਦੀ ਹੋਣੀ ਵੀ ਸਾਡਾ ਨਾਂ ਰੋਸ਼ਨ ਕਰੂੰਗਾ ਇਹ। ਇਹਦੀਆਂ ਹਰਕਤਾਂ ਦੇਖ ਕੇ ਹੁਣ ਸੋਚਦੀ ਹੋਣਗੀ ਇਹਨੂੰ ਜੰਮਦੇ ਨੂੰ ਮਾਰ ਦਿੰਦੀ ਤਾਂ ਚੰਗਾ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਅਗਰ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਕਮੀ ਪੇਸ਼ੀ ਲੱਗਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।